ਪੰਜਾਬੀ ਖਬਰਨਾਮਾ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਜਿਹੜੀ ਵੱਡੀ ਖਬਰ, B S N L ਦਾ ਵੱਡਾ ਧਮਾਕਾ, JIO ਨੂੰ ਵੱਡੀ ਟੱਕਰ, ਕੀਤਾ ਸਭ ਕੁਝ ਅਨਲਿਮਟਿਡ। ਨਵੀਂ ਦਿੱਲੀ ਤੋਂ ਇਹ ਖਬਰ, ਜਿੱਥੇ ਕਿ B S N L ਹੁਣ ਯੂਜ਼ਰ ਲਈ ਸ਼ਾਨਦਾਰ ਆਫਰ ਲੈ ਕੇ ਆਇਆ ਤੇ ਬਾਕੀ ਸਾਰੀ ਟੈਲੀਕਾਮ ਕੰਪਨੀਆਂ ਨੂੰ ਪਿੱਛੇ ਛੱਡ ਦਿੱਤਾ ਤੇ JIO ਨੂੰ ਵੀ ਜਿਹੜੀ ਕਿ ਵੱਡੀ ਟੱਕਰ B S N L ਨੇ ਦਿੱਤੀ ਹੈ। B S N L ਨੇ ਇੱਕ ਜਿਹੜਾ ਕਿ ਨਵਾਂ ਆਫਰ ਜਾਰੀ ਕੀਤਾ, ਇਸ ਦਾ ਨਾਂ ਟਰੀਫਲਾ ਚਾਰ ਸੌ ਚੁਤਾਲੀ ਹੈ। ਇਸ ਨਵੇਂ ਪਲਾਨ ਵਿੱਚ ਚਾਰ ਸੌ ਚੁਤਾਲੀ ਰੁਪਏ ਦਾ ਜਿਹੜਾ ਕਿ ਰਿਚਾਰਜ ਹੋਵੇਗਾ। ਇਸ ਆਫਰ ਦੇ ਆਉਣ ਨਾਲ ਕੰਪਨੀ ਵੱਲੋਂ ਗ੍ਰਾਹਕਾਂ ਨੂੰ ਆਕਰਸ਼ਿਤ ਤੇ ਆਪਣੇ ਨਾਲ ਜੋੜਨ ਦਾ ਕੋਈ ਵੀ ਜਿਹੜਾ ਕਿ ਮੌਕਾ ਨਹੀਂ ਛੱਡਣਾ ਚਾਹੁੰਦੀ। ਇਸ ਪਲਾਨ ਦੇ ਫਾਇਦੇ, ਚਾਰ ਸੌ ਚੁਤਾਲੀ ਰੁਪਏ ਦਾ ਜਿਹੜਾ ਕਿ ਇਹ ਰਿਚਾਰਜ ਹੋਵੇਗਾ ਤੇ ਨੱਬੇ ਦਿਨ ਦੀ ਇਹਦੇ ਵਿੱਚ ਵੈਧਤਾ ਹੈ ਤੇ ਚਾਰ ਜੀ ਬੀ ਪ੍ਰਤੀ ਦਿਨ ਜਿਹੜਾ ਕਿ ਨੈੱਟ ਮਿਲਿਆ ਕਰੇਗਾ ਤੇ ਮਹੀਨੇ ਦੀ ਨੱਬੇ ਦਿਨਾਂ ਦੀ ਜਿਹੜੀ ਕਿ ਵੈਲਿਡਿਟੀ, ਤਿੰਨ ਸੌ ਸੱਠ ਜੀ ਬੀ ਦਾ ਜਿਹੜਾ ਕਿ ਡਾਟਾ ਇਸ ਵਿੱਚ ਅਵੇਲੇਬਲ ਹੋਵੇਗਾ ਤੇ ਨੱਬੇ ਦਿਨਾਂ ਤੱਕ ਅਨਲਿਮਟਿਡ ਕਾਲ ਵੀ ਇਸ ਵਿੱਚ ਉਪਲਬਧ ਕਰਾਈ ਜਾਣਗੀਆਂ। B S N L ਦਾ ਤਿੰਨ ਸੌ ਤੇਤੀ ਦਾ ਵੀ ਇੱਕ ਜਿਹੜਾ ਕਿ ਰਿਚਾਰਜ ਹੈ, ਇਸ ਵਿੱਚ ਸੱਠ ਦਿਨਾਂ ਵਿੱਚ ਅਨਲਿਮਟਿਡ ਕਾਲ ਤੇ ਅਨਲਿਮਟਿਡ ਨੈੱਟ ਮਿਲਿਆ ਕਰੇਗਾ ਤੇ ਅਨਲਿਮਟਿਡ ਇਸ ਵਿੱਚ ਕਾਲ ਵੀ ਉਪਲਬਧ ਹਨ। ਇਹ ਸੀ ਹੁਣ ਤੱਕ ਦੀ ਜਿਹੜੀ ਵੱਡੀ ਖਬਰ। ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।